ਮਹਾਰਾਜ ਦੇ ਦਰਬਾਰ ਵਿੱਚ ਇੱਕ ਮਾਈ ਅਰਦਾਸ ਕਰਨ ਆਉਂਦੀ ਹੈ। ਉਹਨੇ ਪਹਿਲੀ ਵਾਰ ਮੰਗਣਾ ਸੀ, ਸੇਵਾਦਾਰ ਕੋਲੋਂ ਪੁੱਛਿਆ, ਜੀ ਮੈਂ ਅਰਦਾਸ ਕਰਨੀ ਹੈ, ਮੈਨੂੰ ਦੱਸੋ ਮੈਂ ਕਿਵੇਂ ਮੰਗਾਂ? ਉਹਨੇ ਕਿਹਾ, ਜਦੋਂ ਤੇਰੀ ਵਾਰੀ ਆਵੇ ਤੂੰ ਹੱਥ ਜੋੜ ਕੇ ਛੇਵੇਂ ਪਾਤਸ਼ਾਹ ਨੂੰ ਕਹੀਂ, ਹੇ ਸੱਚੇ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ, ਤੁਸੀਂ ਦਾਤੇ ਹੋ, ਅਸੀਂ ਤੁਹਾਡੇ ਦਰ ਦੇ ਮੰਗਤੇ ਹਾਂ। ਮਹਾਰਾਜ ਅਸੀਂ ਪਾਪੀ, ਤੁਸੀਂ ਬਖਸ਼ਣਹਾਰ, ਕਿਰਪਾ ਕਰੋ ਬਖਸ਼ ਕੇ ਆ ਦਾਤ ਦਿਓ। ਬਸ ਫਿਰ ਤੂੰ ਆਪਣੀ ਗੱਲ ਕਹਿ ਦੇਈਂ ਜੋ ਤੈਨੂੰ ਚਾਹੀਦਾ। ਉਹ ਵਿਚਾਰੀ ਦੇ ਅੰਦਰ ਜੋ ਭਾਵਨਾ ਸੀ ਮੰਗਣ ਆਈ ਹੈ ਉਹ ਤਾਂ ਸੀ, ਪਰ ਉਹ ਬਾਹਰਲੇ ਅੱਖਰਾਂ ਵਿੱਚ ਉਲਝ ਕੇ ਰਹਿ ਗਈ ਵੀ ਜਦੋਂ ਅਰਦਾਸ ਕਰਨੀ ਹੈ ਉਦੋਂ ਮੈਂ ਇਹ ਜ਼ਰੂਰ ਕਹਿਣਾ ਵੀ ਸੱਚੇ ਪਾਤਸ਼ਾਹ ਤੁਸੀਂ ਦਾਤੇ ਹੋ, ਅਸੀਂ ਤੁਹਾਡੇ ਦਰ ਤੇ ਮੰਗਣ ਆਏ ਆ। ਮਹਾਰਾਜ ਤੁਸੀਂ ਦਾਤੇ, ਅਸੀਂ ਮੰਗਤੇ, ਤੁਸੀਂ ਪਾਪੀ, ਅਸੀਂ ਬਖਸ਼ਣਹਾਰ। ਉਹ ਉਲਟ ਉਹਨੇ ਯਾਦ ਕਰ ਲਿਆ ਸਭ ਕੁਝ। ਜਦੋਂ ਗੁਰੂ ਦੇ ਕੋਲ ਗਈ ਉਹਨੇ ਉਹੀ ਕੁਝ ਕਹਿ ਦਿੱਤਾ। ਕਹਿਣਾ ਤਾਂ ਇਹ ਸੀ, ਮਹਾਰਾਜ ਜੀ ਤੁਸੀਂ ਦਾਤੇ, ਅਸੀਂ ਮੰਗਤੇ, ਮਹਾਰਾਜ ਅਸੀਂ ਪਾਪੀ, ਤੁਸੀਂ ਬਖਸ਼ਣਹਾਰ। ਉਹ ਉਲਟਾ ਯਾਦ ਕਰਕੇ ਗੁਰੂ ਦੇ ਕੋਲ ਅੱਖਾਂ ਬੰਦ ਕਰਕੇ ਬੋਲਣ ਲੱਗ ਪਈ। ਕਹਿੰਦੀ, ਮਹਾਰਾਜ ਤੁਸੀਂ ਪਾਪੀ, ਅਸੀਂ ਬਖਸ਼ਣਹਾਰ, ਤੁਸੀਂ ਮੰਗਤੇ, ਮਹਾਰਾਜ ਅਸੀਂ ਦਾਤੇ, ਕਿਰਪਾ ਕਰੋ। ਉਹ ਸੇਵਾਦਾਰ ਉੱਠ ਖੜ੍ਹੇ, ਉਹਨੇ ਹਲੂਣਾ ਦੇ ਕੇ ਕਿਹਾ, ਮਾਈ ਇਹ ਕੀ ਬੋਲੀ ਜਾਨੀ? ਡਰ ਗਈ, ਇੱਕਦਮ ਕੰਬ ਕੇ ਅੱਖਾਂ ਭਰ ਲਈਆਂ, ਮਹਾਰਾਜ ਮੇਰੇ ਤੋਂ ਗਲਤੀ ਹੋ ਗਈ। ਛੇਵੇਂ ਪਾਤਸ਼ਾਹ ਬਹੁਤ ਖੁਸ਼ ਹੋਏ, ਹੱਸ ਕੇ ਬੋਲੇ, ਕਹਿੰਦੇ ਮਾਈ ਤੂੰ ਜੋ ਅੰਦਰ ਭਾਵਨਾ ਲੈ ਕੇ ਆਈ ਹੈ ਉਹ ਪੂਰੀ ਹੋ ਗਈ ਹੈ। ਗੁਰੂ ਬਾਹਰਲੇ ਅੱਖਰਾਂ ਤੇ ਨਹੀਂ ਰੀਝਦਾ, ਤੇਰੇ ਅੰਦਰ ਦੀ ਭਾਵਨਾ ਸ਼ੁੱਧ ਹੈ, ਤੇਰੇ ਤੋਂ ਬਾਹਰੋਂ ਕੁਝ ਉਲਟ ਕਿਹਾ ਗਿਆ ਤਾਂ ਵੀ ਕੋਈ ਗੱਲ ਨਹੀਂ। ਕਹਿੰਦੇ ਤੇਰੇ ਭਾਵਨਾ ਅੰਦਰ ਪ੍ਰੇਮ ਦੀ ਭਾਸ਼ਾ ਲੈ ਕੇ ਆਈ। ਉਹ ਗੁਰੂ ਸਮਝ ਗਏ, ਪ੍ਰੇਮ ਦੀ ਭਾਸ਼ਾ ਗੁਰੂ ਨੂੰ ਪਤਾ ਹੈ। ਭਾਈ ਉਹ ਗੁਰੂ ਬੋਲੀ ਸਮਝਦਾ, ਜਿਹੜੀ ਗੱਲ ਤੂੰ ਬਾਹਰੋਂ ਕਹੀ ਉਹ ਤੇ ਅੱਖਰਾਂ ਦੀ ਹੇਰ ਫੇਰ ਹੈ, ਉਹ ਤਾਂ ਤੇਰੇ ਤੋਂ ਗਲਤੀ ਹੋ। ਕਹਿੰਦੀ ਮਹਾਰਾਜ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਛੇਵੇਂ ਪਾਤਸ਼ਾਹ ਖੁਸ਼ ਹੋ ਕੇ ਬੋਲੇ, ਕਹਿੰਦੇ ਤੂੰ ਇਹ ਦੱਸ ਚਾਹੀਦਾ ਕੀ ਹੈ? ਉਹਨੇ ਕਿਹਾ, ਮਹਾਰਾਜ ਘਰ ਵਿੱਚ ਗਰੀਬੀ ਬਹੁਤ ਹੈ, ਮੇਰੀ ਇੱਕੋ ਇੱਛਾ ਹੈ, ਮੈਂ ਮਰਨ ਤੋਂ ਪਹਿਲਾਂ ਸਾਰਾ ਕੁਝ ਵੇਖ ਕੇ ਜਾਵਾਂ, ਮੇਰੇ ਘਰ ਵਿੱਚ ਚੁਬਾਰਾ ਬਣਿਆ ਹੋਵੇ, ਮੇਰੀ ਨੂੰਹ ਚੁਬਾਰੇ ਵਿੱਚ ਬਹਿ ਕੇ ਚਾਂਦੀ ਦੀ ਮਧਾਣੀ ਨਾਲ ਦੁੱਧ ਰਿੜਕੇ ਤੇ ਮਹਾਰਾਜ ਉਹਦੀ ਗੋਦੀ ਵਿੱਚ ਛੋਟਾ ਜਿਹਾ ਲਾਲ ਹੋਵੇ ਤੇ ਮੇਰੀ ਨੂੰਹ ਦੁੱਧ ਰਿੜਕਦਿਆਂ ਜ਼ੁਬਾਨ ਤੋਂ ਜਪਜੀ ਸਾਹਿਬ ਦਾ ਪਾਠ ਕਰਦੀ ਹੋਵੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਹੁਤ ਖੁਸ਼ ਹੋਏ, ਕਹਿੰਦੇ ਮਾਈ ਤੂੰ ਇੱਕੋ ਗੱਲ ਵਿੱਚ ਸਾਰਾ ਕੁਝ ਮੰਗ ਲਿਆ। ਪਹਿਲੀ ਗੱਲ ਤਾਂ ਤੇਰੇ ਘਰ ਵਿੱਚ ਗਰੀਬੀ ਹੈ, ਤੂੰ ਚੁਬਾਰੇ ਵੀ ਮੰਗ ਲਏ, ਚਾਂਦੀ ਦੀ ਮਧਾਣੀ ਮੰਗ ਲਈ, ਲੋਕਾਂ ਨੂੰ ਲੱਕੜ ਦੀ ਮਧਾਣੀ ਨਹੀਂ ਜੁੜਦੀ, ਤੂੰ ਚਾਂਦੀ ਦੀ ਮੰਗ ਲਈ, ਇਹਦਾ ਮਤਲਬ ਬਹੁਤ ਅਮੀਰੀ ਮੰਗ ਲਈ।
ਕਹਿੰਦੇ ਫਿਰ ਤੂੰ ਪੋਤਰਾ ਵੀ ਮੰਗ ਲਿਆ। ਕਹਿੰਦੇ ਸਭ ਤੋਂ ਕੀਮਤੀ ਚੀਜ਼ ਜਿਹੜੀ ਤੂੰ ਮੰਗੀ ਹੈ, ਤੇਰੇ ਉੱਤੇ ਗੁਰੂ ਨਾਨਕ ਦੇ ਘਰ ਦੀ ਖੁਸ਼ੀ ਹੋਈ ਹੈ। ਮਾਈ, ਤੂੰ ਸਭ ਤੋਂ ਕੀਮਤੀ ਚੀਜ਼ ਮੰਗ ਲਈ ਹੈ। ਜਿਹੜੀ ਚੀਜ਼ ਮੰਗੀ ਕਿ ਮੇਰੀ ਨੂੰਹ ਦੀ ਗੋਦੀ ਵਿੱਚ ਲਾਲ ਹੋਵੇ, ਉਹ ਦੁੱਧ ਰਿੜਕਦਿਆਂ ਜ਼ਬਾਨ ਤੋਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੀ ਹੋਵੇ, ਮਾਈ ਤੂੰ ਜਪਜੀ ਸਾਹਿਬ ਮੰਗ ਕੇ ਗੁਰੂ ਨਾਨਕ ਨੂੰ ਮੰਗ ਲਿਆ। ਆਖੋ ਸਤਨਾਮ ਸ੍ਰੀ। ਮਾਈ ਤੂੰ ਜਪਜੀ ਸਾਹਿਬ ਮੰਗ ਕੇ ਗੁਰੂ ਨਾਨਕ ਨੂੰ ਮੰਗ ਲਿਆ। ਜਿਸ ਘਰ ਵਿੱਚ ਜਪਜੀ ਸਾਹਿਬ ਦਾ ਜਾਪ ਹੁੰਦਾ ਹੈ, ਸਮਝੋ ਗੁਰੂ ਨਾਨਕ ਦਾ ਵਾਸ ਹੈ। ਜਿੱਥੇ ਭਾਈ ਬਾਣੀ ਨਹੀਂ ਪੜ੍ਹੀ ਜਾਂਦੀ, ਉਹ ਭਾਵੇਂ ਚੁਬਾਰੇ ਬਣੇ ਹੋਣ, ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਉਜਾੜ ਕਿਹਾ। ਕਹਿੰਦੇ ਕੁਛ ਨਹੀਂ ਹੁੰਦਾ ਉੱਥੇ, ਉਜਾੜ ਹੈ ਉਹ ਘਰ। ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੌਬਾਰੇ। ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਜਿੱਥੇ ਨਾਮ ਨਹੀਂ ਜਪਿਆ ਜਾਂਦਾ, ਉਜਾੜ ਦੇ ਬਰਾਬਰ ਆ, ਭਾਵੇਂ ਕੋਠੀ ਪਈ ਹੋਵੇ।